ਊਠਤ ਸੁਖੀਆ, ਹੋ ਬੈਠਤ ਸੁਖੀਆ, ਬੈਠਤ ਸੁਖੀਆ।
ਊਠਤ ਸੁਖੀਆ, ਬੈਠਤ ਸੁਖੀਆ, ਬੈਠਤ ਸੁਖੀਆ।
ਇਹੋ ਮੰਗ ਹੈ ਨਾ ਸਾਡੀ, ਅਸੀਂ ਉੱਠੀਏ ਵੀ ਸੁੱਖਾਂ ਨਾਲ। ਹਰ ਜਗ੍ਹਾ ਤੇ ਜਿੱਥੇ ਬੈਠੀਏ, ਮਾਲਕ ਜੀ, ਤੁਹਾਨੂੰ ਯਾਦ ਕਰਦੇ ਕਰਦੇ ਸਾਡੀ ਝੋਲੀ ਵਿੱਚ ਸੁੱਖ ਪੈ ਜਾਣਾ। ਆਖੋ ਸਤਨਾਮ। ਸਾਰੇ ਦੁੱਖ ਦੂਰ ਹੋ ਜਾਣ ਤੇ ਜੇਬਾਂ ਨੂੰ ਥੋੜ੍ਹੀ ਜਿਹੀ ਤਕਲੀਫ ਦੇ ਕੇ ਮੰਗ ਲਵਾਂਗੇ। ਜੇ ਅੱਜ ਮੰਗ ਲਓਗੇ, ਸਾਰਾ ਸਾਲ ਸੁੱਖੀ ਨਿਕਲੇਗਾ। ਇਹ ਬੜੀ ਵੱਡੀ ਬਖਸ਼ਿਸ਼ ਹੈ ਪਿਆਰਿਓ, ਬਹੁਤ ਵੱਡੀ ਕਿਰਪਾ ਆ। ਊਠਤ ਸੁਖੀਆ, ਬੈਠਤ ਸੁਖੀਆ, ਬੈਠਤ ਸੁਖੀਆ।
ਊਠਤ ਸੁਖੀਆ,
ਵਾਹ ਵਾਹ।
ਬੈਠਤ ਸੁਖੀਆ, ਬੈਠਤ ਸੁਖੀਆ।
ਸਾਰੀ ਸੰਗਤ ਬੋਲੋ ਜੀ, ਊਠਤ। ਆਹਾ। ਹੋ।
ਸੁਖੀਆ, ਬੈਠਤ ਸੁਖੀਆ।
ਪਾਉ ਨਹੀਂ ਲਾਗੇ ਜੈਸੇ ਬੁਝੀਆ।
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 ਅਗਲੀ ਪੰਕਤੀ ਯਾਦ ਹੈ? ਜੇ ਯਾਦ ਹੈ ਤਾਂ ਤੁਸੀਂ ਪੜ੍ਹੋ, ਅਸੀਂ ਤੁਹਾਡੇ ਪਿੱਛੇ ਪੜ੍ਹਾਂਗੇ। ਪੜ੍ਹੋ। ਹਾਂ। ਸੋਏ ਜਪੋ ਜੀ, ਜਾਗ। ਵਾਹ ਵਾਹ, ਕਿੱਡੀ ਪਿਆਰੀ ਮੰਗ ਮੰਗੀ ਜਾ ਰਹੀ ਹੈ ਗੁਰਬਾਣੀ ਦੀ, ਕਿੱਡੀ ਪਿਆਰੀ ਮੰਗ ਮੰਗੀ ਜਾ ਰਹੀ ਹੈ। ਮੈਂ ਕਹਿੰਦਾ ਸੱਚੀ।
ਜੀ ਜੁਲਕ ਭਾਜੀ, ਅੱਜ ਬਾਬਾ ਮਤਾਬ ਦਾਸ ਜੀ ਦੀ ਜਿਹੜੀ ਬਰਸੀ ਮਨਾਈ ਗਈ ਹੈ, ਕਿੰਨਾ ਸਾਲ ਹੋ ਗਏ ਤੁਹਾਨੂੰ ਬਰਸੀ ਮਨਾਉਂਦੇ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਜਿਹੜੀ ਅੱਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਸਾਡੇ 1984 ਤੋਂ ਬਾਬਾ ਮਤਾਬ ਦਾਸ ਜੀ ਦੇ ਬਰਸੀ ਤੇ ਹੋਲੇ ਮਹੱਲੇ ਸੰਬੰਧ ਵਿੱਚ ਲੰਗਰ ਦੀ ਜਿਹੜੀ ਪ੍ਰਥਾ ਪਿੰਡ ਵੱਲੋਂ ਸੰਨ 1984 ਤੋਂ ਸ਼ੁਰੂ ਕੀਤੀ ਗਈ ਸੀ।
ਠੀਕ ਹੈ।
ਤੇ ਇਦਾਂ ਹੀ ਇਸ ਲੜੀਵਾਰ ਨੂੰ ਚੱਲਦੇ ਜਿਨ੍ਹਾਂ ਨੇ ਸ਼ੁਰੂ ਕੀਤੀ ਸੀ, ਉਹ ਵੀ ਅੱਜ ਮੌਜੂਦਾ ਨਾਲ ਨੇ ਸਾਡੇ। ਤੇ ਇਸ ਤੋਂ ਬਾਅਦ ਚੱਲਦੇ ਚੱਲਦੇ ਅੱਜ ਦੇਖ ਲਓ 41 ਸਾਲ ਹੋ ਗਏ ਇਸ ਲੰਗਰ ਦੀ ਪ੍ਰਥਾ ਨੂੰ। ਉਸ ਤੋਂ ਬਾਅਦ 2005 ਵਿੱਚ ਜੋ ਕਿ ਪਾਠ ਦੀ ਲੜੀ ਵੀ ਸ਼ੁਰੂ ਨਾਲ ਆਰੰਭ ਹੋ, ਪਹਿਲਾਂ ਇੱਕ ਪਾਠ ਰੱਖਦੇ ਸੀ, ਪਰ ਹੁਣ ਅੱਜ ਇਸ ਸਾਲ 73 ਪਾਠਾਂ ਦੇ ਭੋਗ ਪਾਏ ਗਏ ਨੇ।
ਠੀਕ। ਕਿੰਨਾ ਕੁ ਸਹਿਯੋਗ ਪਿੰਡ ਵਾਸੀਆਂ ਦਾ ਬਰਸੀ ਮੌਕੇ, ਜਿੱਦਾਂ ਕਿ ਵੀਰਾਂ ਦੀ ਗੱਲ ਕਰੀਏ?
ਹਾਂਜੀ, ਇਹ ਪਿੰਡ ਦਾ ਵਾਸੀਆਂ ਦਾ ਵੀ ਸਹਿਯੋਗ ਆ ਤੇ ਪਿੰਡ ਵਾਲਿਆਂ ਦੇ ਜਿੱਦਾਂ ਰਿਸ਼ਤੇਦਾਰ ਹਰਿਆਣੇ ਤੋਂ, ਭੇਵੇ ਤੋਂ, ਫਰੀਦਾਬਾਦ ਤੋਂ, ਅੰਮ੍ਰਿਤਸਰ ਤੋਂ, ਦੂਰੋਂ ਦੂਰੋਂ, ਮਤਲਬ ਕਿ ਲਗਭਗ ਜਿੱਥੇ ਜਿੱਥੇ ਜਿਹਦੀ ਵੀ ਰਿਸ਼ਤੇਦਾਰੀ ਹੈ, ਇਸ ਜਿਹੜਾ ਸਥਾਨ ਆ ਉਹਦੀ ਬੜੀ ਮਾਨਤਾ ਵਾ। ਇਸ ਮਾਨਤਾ ਨੂੰ ਮੰਨਦੇ ਹੋਏ ਜਿਹੜੇ ਵੀ ਇੱਥੇ ਆਪਣੀਆਂ ਆਸਾਂ ਰੱਖਦੇ ਨੇ, ਉਹ ਜਦੋਂ ਪੂਰੀਆਂ ਹੁੰਦੀਆਂ ਨੇ ਤੇ ਅਖੰਡ ਪਾਠ ਸਾਹਿਬ ਸਾਨੂੰ ਜਗ੍ਹਾ ਵੀ ਦੀ ਕਮੀ ਤੇ ਪਾਠੀ ਸਿੰਘਾਂ ਦੀ ਕਮੀ ਹੋਣ ਕਰਕੇ ਜਿੰਨੀ ਸਾਡੀ ਕਮੇਟੀ ਰੱਖ ਆ ਸਕਦੀ ਵਧੀਆ ਤਰੀਕੇ ਨਾਲ ਜਿਹੜੀ, ਤੇ ਉਸ ਹਿਸਾਬ ਨਾਲ ਹੀ ਇਹ ਇਸ ਵਾਰ 73 ਪਾਠ ਹੀ ਰਖਾਏ ਸੀ ਤੇ ਉਹਨਾਂ ਦੇ ਅੱਜ ਭੋਗ ਪਾਏ ਗਏ ਨੇ।
ਕਿੰਨੇ